ਤੁਸੀਂ ਦੇਖ ਰਹੇ ਹੋ ਸਾਡੀ ਪ੍ਰੈਸ ਦੀ ਟੀਮ ਪਿੰਡ ਰਾਮਪੁਰੇ ਪਹੁੰਚੀ ਆ, ਜਿੱਥੇ ਚੰਗੇ ਮੰਗੇ ਸ਼ਾਹ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਜਿਹਦੇ ਨਾਲ ਸਾਡੇ ਪ੍ਰਧਾਨ ਜੀ ਸਰਦਾਰ ਅਮਰੀਕ ਸਿੰਘ ਜੀ, ਜੋ ਰਾਮਪੁਰੇ ਦੇ ਬਹੁਤ ਹੀ ਉੱਘੇ ਸਮਾਜ ਸੇਵਕ ਨੇ ਔਰ ਬਾਰਡਰ ਦੇ ਬਾਦਸ਼ਾਹ ਰਹਿ ਚੁੱਕੇ ਨੇ। ਤੇ ਆਓ ਅਸੀਂ ਗੱਲ ਕਰਦੇ ਹਾਂ ਸਰਦਾਰ ਅਮਰੀਕ ਸਿੰਘ ਜੀ ਨਾਲ। ਹਾਂਜੀ ਸਰ ਜੀ, ਅੱਜ ਮੇਲਾ ਮਨਾਇਆ ਜਾ ਰਿਹਾ ਹੈ, ਸਾਲਾਨਾ ਮਨਾਇਆ ਜਾ ਰਿਹਾ ਹੈ, ਇਹ ਉੱਚੀ ਬੋਲਣਾ ਜੀ, ਉੱਚੀ ਨਾਲ।
ਇਹ ਬਾਬੇ ਦੀ ਮੇਲਾ ਮਨਾ ਰਿਹਾ ਹੈ, ਹਰ ਸਾਲ ਮਨਾਈਦਾ, ਬੜੀ ਖੁਸ਼ੀ ਨਾਲ ਮਨਾਈਦਾ, ਚੜ੍ਹਦੀ ਕਲਾ ਬਾਬੇ ਦੀ।
ਤੇ ਤੁਸੀਂ ਕਦੋਂ ਦੀ ਸੇਵਾ ਨਿਭਾਈ ਜੀ?
ਮੈਨੂੰ ਕੋਈ ਛੇ ਸਾਲ ਹੋ ਗਏ ਆ ਤੇ ਬਾਬੇ ਨਾਲ ਸਾਡਾ ਸੰਜੋਗ ਆ, ਨਾਲ ਸਾਡੀ ਕਮੇਟੀ ਦਾ ਤੇ ਉਹ ਕਮੇਟੀ ਦੀ ਸੇਵਾ ਜਿਹੜੀ ਆ ਅਸੀਂ ਬਾਬੇ ਬਾਬੇ ਦੀ ਸੇਵਾ ਚਲਾਉਂਦੇ ਹਾਂ।
ਕਮੇਟੀ ਦੇ ਪ੍ਰਧਾਨ ਇਹ
ਤੇ ਕਮੇਟੀ ਜੀ ਕਿਹੜੇ ਕਿਹੜੇ ਆਪਣੇ ਮੈਂਬਰ ਨੇ ਕੋਈ ਆਪਣੇ ਉਹਦੇ ਚ ਉਹਨਾਂ ਨਾਂ?
ਤੇ ਚਲਾਈਏ ਬਾਬੇ ਮੈਂਬਰ ਹੈਗੇ ਆਪਣਾ ਇੱਕ ਕਿੰਕਾ
ਹੋਰ ਕਿਹੜੇ ਕਿਹੜੇ ਨੇ?
ਕਿੰਕਾ ਨਾਥ, ਇੱਕ ਹੈਗਾ ਮਹਿੰਦਰ ਹੈ, ਇੱਕ ਹੈਗਾ ਆਪਣਾ
ਹਰਜਿੰਦਰ ਸਿੰਘ, ਹਰਜਿੰਦਰ ਸਿੰਘ।
ਹਰਜਿੰਦਰ ਸਿੰਘ।
ਤੇ ਕਿੰਨਾ ਚਿਰ ਹੋਇਆ ਸੇਵਾ ਕਰਦੇ ਨੇ ਆਪਾਂ ਜੀ?
ਸੇਵਾ ਕਰਦੇ ਨੂੰ ਤੇ
ਦੋ ਸਾਲ ਹੋਏ। ਬਾਕੀ ਪਹਿਲਾਂ ਕਰਦੇ ਬੰਦੇ ਜਿਹੜੇ ਪਹਿਲਾਂ ਕੀਤੇ ਆ, ਉਹ ਤੋਂ ਬਾਅਦ ਅਸੀਂ ਸੇਵਾ ਚੁੱਕੀ ਆ। ਉਸ ਤੋਂ ਬਾਅਦ ਅਸੀਂ ਬਾਬੇ ਦੇ ਗੇਟ ਬਣਾਈਆਂ, ਟਾਇਲ ਲਵਾਈ ਆ ਖਾਲ ਤੇ।
ਅੱਜ ਕੀ ਅੱਜ ਅੱਜ ਕੀ ਮੈਸੇਜ ਦੇਣਾ ਚਾਹੋਗੇ? ਇੰਨੇ ਬਾਰਿਸ਼ ਦੇ ਵਿੱਚ ਵੀ ਸੰਗਤ ਜਿਹੜੀ ਆ ਨਤਮਸਤਕ ਹੋਣ ਲਈ ਆਈ ਆ, ਕੀ ਮੈਸੇਜ ਦੇਣਾ?
ਹਾਂਜੀ, ਸੰਗਤ ਬਹੁਤ ਜ਼ਿਆਦਾ ਆਉਂਦੀ ਆ, ਸੰਗਤ ਆਪਣੇ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੀ ਆਉਂਦੀ ਇੱਥੇ। ਬਹੁਤ ਬਾਬੇ ਦੀ ਕਿਰਪਾ, ਮਾਨ ਸਾਹਿਬ ਦੀ ਕਿਰਪਾ, ਬਾਬੇ ਮਾਨ ਸਾਹਿਬ ਦੀ ਆਪਾਂ ਸਾਡਾ ਅੱਗੇ ਕਰਾਉਂਦੇ ਸੇਵਾ, ਬਹੁਤ ਜ਼ਿਆਦਾ ਸੇਵਾ ਕਰਾਉਂਦੇ।
ਜੈਕਾਰਾ ਚੰਗੇ ਮੰਗੇ ਸ਼ਾਹ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ,
ਜੈਕਾਰਾ ਚੰਗੇ ਮੰਗੇ ਸ਼ਾਹ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਚਲੋ ਜੀ, ਅੱਜ ਸਾਡੀ ਪ੍ਰੈਸ ਦੀ ਟੀਮ ਰਾਮਪੁਰਾ ਛੇਹਰਟਾ ਇੰਡੀਆ ਗੇਟ ਦੇ ਨਜ਼ਦੀਕ ਪਹੁੰਚੀ ਆ। ਇੱਥੇ ਸਾਲਾਨਾ ਜਿਹੜਾ ਚੰਗੇ ਮੰਗੇ ਸ਼ਾਹ ਦਾ ਜਿਹੜਾ ਮੇਲਾ ਮਨਾਇਆ ਜਾ ਰਿਹਾ, ਜਿਹਦੀ ਲਹਿਰ ਤੁਸੀਂ ਅਸੀਂ ਦਿਖਾ ਰਹੇ ਹਾਂ ਪਿੰਡ ਰਾਮਪੁਰੇ ਤੋਂ। ਔਰ ਇੱਥੇ ਬਲਦੇਵ ਨਾਥ ਜੀ ਜੋ ਸੇਵਾ ਕਰ ਰਹੇ ਨੇ ਔਰ ਜਿਹਦੀ ਲਹਿਰ ਤੁਸੀਂ ਅਸੀਂ ਦਿਖਾ ਰਹੇ ਹਾਂ, ਉਹ ਇਹ ਜਿਹੜੀ ਹੈ ਸਾਲਾਨਾ ਜਿਹੜਾ ਇਹ ਜਿਹੜੀ ਸੇਵਾ ਆਪਣੀ ਬੜੇ ਮਨੋਂ ਤਰੋਂ ਨਿਭਾ ਰਹੇ ਆ। ਆਓ ਅਸੀਂ ਲੈ ਕੇ ਚੱਲਦੇ ਹਾਂ ਜਿੱਥੇ ਚੰਗੇ ਮੰਦੇ ਸ਼ਾਹ ਜੀ ਦਾ ਦਰਬਾਰ ਆ, ਉੱਥੇ ਲੈ ਕੇ ਚੱਲਦੇ ਹਾਂ।
ਚੰਗੇ ਮੰਗੇ ਸ਼ਾਹ ਦਾ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ। ਇਹ ਜਿਹੜਾ ਲੰਗਰ ਸਾਲਾਨਾ ਲਾਉਂਦੇ ਹੋ ਹਰ ਸਾਲ?
ਫੇਰ ਫੇਰ ਫੇਰ
ਬੇਟਾ ਜੀ, ਜਿੰਨੇ ਜੋਗੇ ਹੈਗੇ ਆ ਕਰਦੇ ਆ, ਪਰ ਐਤਕੀ ਵੱਖਰਾ ਐਤਕੀ ਕੀਤਾ।
ਅੱਜ ਕੀ ਲਾਇਆ ਲੰਗਰ 'ਚ?
ਹਾਂਜੀ, ਅੱਜ ਇਹ ਬੇਟਾ ਜੀ ਆਈਸਕ੍ਰੀਮ ਬੱਚਿਆਂ ਨੇ ਲਾਈ ਆ।
ਅੱਜ ਲੰਗਰ 'ਚ ਕੀ ਕੀ ਲਾਇਆ?
ਹਾਂਜੀ।
ਪਾਣੀ ਦੇ ਨਾਲ।
ਤੇ
ਮੇਰਾ ਨਾਮ ਬਲਦੇਵ ਸਿੰਘ ਬਲਦੇਵ ਨਾਥ। ਧੰਨ ਧੰਨ ਬਾਬਾ ਚੰਗੇ ਮੰਗੇ ਸ਼ਾਹ ਜੀ। ਇਹ ਸਾ ਹਰ ਸਾਲ ਮੇਲਾ ਬੜੀ ਧੂਮ ਧਾਮ ਨਾਲ ਕਰਾਇਆ ਜਾਂਦਾ। ਐਤਕੀ ਵੀ ਵੇਖੋ ਇਸੇ ਤਰ੍ਹਾਂ ਕਿਤੇ ਖੀਰਾਂ ਦੇ ਲੰਗਰ ਲੱਗੇ ਆ, ਕਿਤੇ ਦਾਲ ਫੁਲਕੇ ਦੇ ਲੱਗੇ ਆ, ਕਿਤੇ ਆਈਸਕ੍ਰੀਮ ਲੱਗੀ ਆ, ਤੇ ਇਹਨਾਂ ਦਾ ਬੜੇ ਉਤਸ਼ਾਹ ਨਾਲ ਕੀਤਾ ਜਾਂਦਾ।
ਪਿੰਡ ਦਾ ਕੀ ਨਾਂ ਜੀ?
ਪਿੰਡ ਰਾਮਪੁਰਾ।
ਹਾਂਜੀ।
ਜੈਕਾਰਾ ਪੀਰਾਂ ਫਕੀਰਾਂ ਦਾ, ਬੋਲ ਸੱਚੇ
ਬੋਲ ਸੱਚੇ ਦਰਬਾਰ ਕੀ ਜੈ।
ਦੇਖੋ ਜੀ, ਅੱਜ ਪਿੰਡ ਰਾਮਪੁਰੇ ਸਤਾਰਾਂ ਜੁਲਾਈ, ਜੋ ਕਿ ਹਰ ਸਾਲ ਦੀ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਮੇਲਾ ਮਨਾਇਆ ਜਾਂਦਾ ਹੈ। ਅੱਜ ਵੀ ਆਪਾਂ ਮੇਲਾ ਮਨਾਇਆ, ਲੇਕਿਨ ਬਾਰਿਸ਼ ਨੇ ਕੋਸ਼ਿਸ਼ ਕੀਤੀ ਕਿ ਰੋਕਿਆ ਜਾਵੇ, ਆਪਾਂ ਫਿਰ ਵੀ ਨਹੀਂ ਟਲੇ। ਬਾਬਾ ਜੀ ਦੀ ਸੇਵਾ ਵਿੱਚ ਪੂਰੇ ਨੀਲ ਹੀ ਇਹ ਸਾਡੇ ਭਰਾ, ਸਾਰੇ ਸੱਜਣ ਮਿੱਤਰ, ਬੀਬੀਆਂ ਭੈਣਾਂ, ਸਾਰਿਆਂ ਦੇ ਸਾਥ ਨਾਲ ਮੇਲਾ ਪਰ ਮਨਾਇਆ ਜਾਂਦਾ। ਕਿਸੇ ਨੇ ਦੁੱਧ ਦਾ ਲੰਗਰ, ਕਿਸੇ ਨੇ ਕੌਫੀ ਦਾ ਲੰਗਰ, ਕਿਸੇ ਨੇ ਜੂਸ ਦਾ ਲੰਗਰ, ਕਿਸੇ ਨੇ ਆਈਸਕ੍ਰੀਮ ਦਾ ਲੰਗਰ ਲਾਇਆ। ਸਾਡੇ ਪ੍ਰਧਾਨ ਜੀ ਨੇ ਇਹ ਵੀ ਸਾਡੇ ਨਾਲ ਜੁੜੇ ਨੇ। ਹੁੰਦੀ ਆ ਕਿ ਆਪਾਂ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਉਣਾ ਹੈ ਸਤਾਰਾਂ ਜੁਲਾਈ ਦਿਨ ਵੀਰਵਾਰ। ਅੱਜ ਇਸੇ ਤਰ੍ਹਾਂ ਅੱਜ ਸਾਡੇ ਮਾਨ ਜੀ, ਮਾਨ ਸਾਹਿਬ ਉਹਨਾਂ ਨੇ ਸਾਨੂੰ ਕਲਾਕਾਰ ਦਾ ਮਤਲਬ ਕਿ ਜੋ ਕਿ ਪ੍ਰਬੰਧ ਕਰਕੇ ਦਿੱਤਾ, ਉਹ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਉਪਰਾਲਾ ਕਰਦੇ ਨੇ, ਇਸ ਤਰ੍ਹਾਂ ਕਰਦੇ ਨੇ। ਸਾਰੇ ਪਿੰਡ ਨੂੰ ਅਸੀਂ ਬੇਨਤੀ ਕਰਦੇ ਹਾਂ, ਸਾਰੇ ਨਗਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਆਓ, ਆਣ ਕੇ ਇਸ ਮੇਲੇ ਦਾ ਮਤਲਬ ਕਿ ਪਾਰਟੀਸ਼ਨ ਬਣੋ। ਜੀ, ਪਿੰਡ ਰਾਮਪੁਰਾ। ਇਹਨਾਂ ਨੇ ਆਪਣੇ ਵੀਰ ਉਹਨਾਂ ਨੇ, ਭਾਈ ਉਹਨਾਂ ਨੇ ਪੁੱਛਿਆ ਕਿ ਤੁਸੀਂ ਮੈਸੇਜ ਦੀ ਕੀ ਦੇਣਾ ਚਾਹੁੰਦੇ ਹੋ। ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਜਿੰਨਾ ਸਾਥ ਹੋਵੇ ਉਹਨਾਂ ਸਰਕਾਰ ਦਾ ਸਾਥ ਦਿਓ, ਨਾਲ ਮਤਲਬ ਕਿ ਮੇਲੇ ਦੀ ਸਪੋਰਟ ਕਰੋ, ਪਿੰਡ ਵਾਲਿਆਂ ਦਾ ਸਾਥ ਦਿਓ ਕਿ ਅੱਗੇ ਅਗਲੀ ਵਾਰੀ ਅਸੀਂ ਇਹ ਤੋਂ ਵੀ ਵਧੀਆ ਮੇਲਾ ਕਰਾ ਸਕੀਏ। ਤੇ ਇੱਕ ਛੋਟੇ ਛੋਟੇ ਬੱਚਿਆਂ ਨੂੰ ਆਪਾਂ ਖੇਡਾਂ ਵੱਲ ਲੈ ਕੇ ਚੱਲੀਏ ਤੇ ਪੌਦਿਆਂ ਦਾ ਵੀ ਧਿਆਨ ਰੱਖੀਏ, ਪੌਦੇ ਨਾ ਕੱਟੀਏ ਤੇ ਪੌਦਿਆਂ ਲਾਉਣ ਦੀ ਕਿਰਪਾਲਤਾ ਕੀਤੀ ਜਾਏ।